ਕਾਫੀ ਸਮੇਂ ਤੋਂ ਨਾ ਲੋਕ ਟੁੱਟ ਗਏ ਸੀ, ਪਰ ਤੁਹਾਡੇ ਚੈਨਲ ਰਾਹੀਂ ਨਾ ਮੈਂ ਸੱਚੀ ਦੱਸਦਾ ਕਿ ਲੋਕ ਦੁਬਾਰਾ ਨਾ ਉਸ ਚੀਜ਼ ਵੱਲ ਆਏ ਆ ਤੇ ਪ੍ਰੋਟੀਨ ਵਗੈਰਾ ਪੀਂਦੇ ਆ, ਜਿੰਮ 'ਚ ਜਾਂਦੇ ਆ, ਉਹਨਾਂ ਨੂੰ ਜ਼ਰੂਰ ਲੈਣੇ ਚਾਹੀਦੀਆਂ ਇੱਦਾਂ ਦੀ ਚੀਜ਼ਾਂ।
ਹੂੰ ਜੀ ਜੀ ਹੂੰ ਹਾਂਜੀ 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 ਹਾਂਜੀ
ਭਾਜੀ ਜਿਹੜੇ ਬੱਚੇ ਜਿੱਦਾਂ ਥਥਲਾਉਣ ਲੱਗ ਪੈਂਦੇ ਆ ਤੇ ਉਹਨਾਂ ਦੀ ਆਵਾਜ਼ ਸਾਫ਼ ਨਹੀਂ ਹੁੰਦੀ ਤੇ ਕਲੀਅਰ ਨਹੀਂ ਹੁੰਦੀ, ਜਿਹੜੀ ਇਸ ਪਿੱਪਲ ਦੀ ਆ ਮੋਹਰਲੀ ਕਰੂੰਬਲ ਹੁੰਦੀ ਆ ਨਾ, ਅਸਥਮਾ ਭਾਰਤ ਦਾ ਦਮ ਘੁੱਟ ਰਿਹਾ।
ਹਾਂਜੀ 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 ਜੀ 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 ਬਿਲਕੁਲ।
ਤੇ ਇਹਦਾ ਜਿਹੜਾ ਪੱਤਾ ਨਾ ਜੀਵਨ ਬਚਾਊ ਆ।
ਹਾਂਜੀ ਅੱਛਾ ਜੀ।
ਇਹਦਾ ਪੱਤੇ ਨੂੰ ਭਾਜੀ ਉਬਾਲ ਲੈਣਾ।
ਅੱਛ-
ਹੁਣ ਅੱਜ ਕੱਲ੍ਹ ਬੱਚਿਆਂ ਨੂੰ ਬੋਰਨਵੀਟਾ ਤੇ ਹੋਰਲਿਕਸ ਵਗੈਰਾ ਦਿੰਦੇ ਆ, ਉਹਦੀ ਥਾਂ ਤੇ ਇਹਨਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੇ ਦੁੱਧ ਦੇ ਵਿੱਚ ਪਾ ਕੇ ਤਾਂ ਉਹਨੂੰ ਟੇਸਟੀ ਕਰਨ ਲਈ ਪਿੰਪਲ ਨਿਕਲੇ ਆਉਂਦੇ ਆ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਦੇ, ਤਾਂ ਬਹੁਤ ਜ਼ਿਆਦਾ ਫੇਸ ਵਾਸ਼ ਤੇ ਉਧਰ ਨੂੰ ਉਹ ਜਾਂਦੇ ਆ ਕਿ ਕਿਸੇ ਤਰ੍ਹਾਂ ਸਾਡੇ ਉਹ ਹੋਣ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ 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 ਹਾਂ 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 ਹਾਂ
ਇਹ ਮੇਰਾ ਆਪਣਾ ਅਜਮਾਇਆ ਹੋਇਆ ਭਾਜੀ। ਹੁਣ ਅੱਜ ਕੱਲ੍ਹ ਗੋਡੇ ਬਹੁਤ ਲੋਕਾਂ ਦੇ ਦੁਖਦੇ ਆ ਤੇ ਆਪਣੇ ਬਹੁਤ ਜ਼ਿਆਦਾ ਵੀਕਨੈਸ ਲੋਕਾਂ ਨੂੰ ਮਹਿਸੂਸ ਹੁੰਦੀ ਆ ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕੰਮ ਕਰਕੇ ਫਿਰ ਉਹਨਾਂ ਨੂੰ ਨੀਂਦ।
ਹਾਂਜੀ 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 ਬਿਲਕੁਲ। ਅੱਜ ਕੱਲ੍ਹ ਹੋ ਰਹੀ ਆ।